ਸਵੇਰੇ ਸਵੇਰੇ ਜਦੋਂ ਟੈਲੀਫੋਨ ਦੀ ਘੰਟੀ ਵੱਜੀ ਤਾਂ ਬਹੁਤ ਬੁਰਾ ਲੱਗਿਆ। ਗੁੱਸਾ ਵੀ ਆਇਆ, ਕਿਉਂਕਿ ਉਨੀਂਦੇ ਹੀ ਮੈਨੂੰ ਉੱਠਣਾ ਪੈ ਗਿਆ ਸੀ। ਕਿਤੇ ਅਮਰੀਕਾ ਤੋਂ ਹੀ ਨਾ ਹੋਵੇ ਰਾਜੂ ਦੀ ਮੰਮੀ ਦਾ। ਇਹ ਸੋਚ ਕੇ ਮੈਂ ਰਿਸੀਵਰ ਚੁੱਕ ਲਿਆ। ਅੰਕਲ ਸੰਧੂ? ਹਾਂ ਹਾਂ ਬੋਲ ਰਿਹਾ। ਮੈਂ ਮਨਜੀਤ ਬੋਲ ਰਹੀ ਹਾਂ। ਕਿਹੜੀ ਮਨਜੀਤ? ਕਿੱਥੋਂ ਬੋਲ ਰਹੀ ਹੈ ਤੂੰ? ਅੰਕਲ, ਤੁਸੀਂ ਭੁੱਲ ਗਏ ਮੈਨੂੰ? ਮੈਂ ਉਹੀ ਨਵੇਂ ਪਿੰਡ ਵਾਲੀ ਮਨਜੀਤ ਹਾਂ, ਜਿਹਦੇ ਵਿਆਹ ਦਾ ਸਿਆਪਾ ਤੁਹਾਡੇ ਹੱਥੋਂ ਹੋਇਆ ਸੀ। ਤੜਕੇ ਤੜਕੇ ਅਸ਼ੁਭ ਵਾਕ ਨਹੀਂ ਕੱਢੀਦੇ ਹੁੰਦੇ। ਮੈਂ ਉੱਚੀ ਆਵਾਜ਼ 'ਚ ਬੋਲਦਿਆਂ ਪੁੱਛਿਆ, ਸਭ ਸੁੱਖ ਸਾਂਦ ਤਾਂ ਹੈ? ਤੂੰ ਰੋ ਕਿਉਂ ਰਹੀ ਹੈ? ਦੱਸ, ਕੁਝ ਤਾਂ ਦੱਸ, ਕੀ ਹੋ ਗਿਆ ਤੈਨੂੰ? ਮੈਂ ਤੁਹਾਨੂੰ ਮਿਲ ਕੇ ਸਾਰੀਆਂ ਗੱਲਾਂ ਦੱਸੂੰਗੀ, ਹਟਕੋਰਿਆਂ ਨੂੰ ਰੋਕਦੀ ਮਨਜੀਤ ਨੇ ਕਿਹਾ। ਅੰਕਲ, ਤੁਸੀਂ ਅੱਜ ਘਰ ਰਹਿਣਾ, ਕਿਤੇ ਜਾਣਾ ਤਾਂ ਨਹੀਂ? ਮੈਂ ਅੱਜ ਤੁਹਾਨੂੰ ਮਿਲਣਾ ਚਾਹੁੰਦੀ ਹਾਂ। ਪੁੱਤ, ਮੈਂ ਤਾਂ ਹੁਣ ਘਰੇ ਰਹਿਣਾ, ਤੂੰ ਜਦੋਂ ਮਰਜ਼ੀ ਆ ਜੀਂ। ਅੰਕਲ, ਮੈਂ ਤੁਹਾਡੇ ਕੋਲ ਹੁਣੇ ਆ ਰਹੀ ਹਾਂ। ਦਿਨ ਚੜ੍ਹਨ ਵਿੱਚ ਹਜੇ ਕੁਝ ਦੇਰ ਸੀ। ਸੋਚਿਆ ਕਿ ਮੁੜ ਕੇ ਸੌਂ ਜਾਵਾਂ, ਪਰ ਮੇਰੇ ਕੰਨਾਂ ਨੇ ਹੁਣੇ-ਹੁਣੇ ਸੁਣੀਆਂ ਗੱਲਾਂ ਮੇਰੇ ਰੋਮ-ਰੋਮ ਤੱਕ ਪਹੁੰਚਾ ਦਿੱਤੀਆਂ ਸੀ। ਕਈ ਪ੍ਰਕਾਰ ਦੀਆਂ ਕਿਆਸ ਅਰਾਈਆਂ ਮੇਰੇ ਉਸਲਵੱਟੇ 'ਚ ਵਾਧਾ ਕਰੀ ਜਾ ਰਹੀਆਂ ਸੀ। ਕੁੜੀ ਤਾਂ ਚੰਗੀ ਹੈ, ਪੜ੍ਹੀ ਲਿਖੀ ਵੀ ਹੈ, ਸੋਹਣੀ ਸੁਨੱਖੀ ਵੀ ਹੈ, ਸਰਕਾਰੀ ਸਕੂਲ 'ਚ ਪੜ੍ਹਾਉਂਦੀ ਵੀ ਹੈ, ਚਾਰ ਛਿੱਲੜ ਵੀ ਕਮਾ ਕੇ ਲਿਆਉਂਦੀ ਆ ਤੇ ਘਰ ਦੇ ਕੰਮਾਂ ਕਾਰਾਂ 'ਚ ਵੀ ਨਿਪੁੰਨ ਆ। ਇਹ ਤੋਂ ਬਿਨਾਂ ਵੀਹ ਕਿੱਲੇ ਜ਼ਮੀਨ ਦੇ ਉਹਦੇ ਸਹੁਰਿਆਂ ਕੋਲ ਨੇ। ਹੈ ਤਾਂ ਮੈਂ ਵੀ ਹੈਰਾਨ ਤੇ ਪਰੇਸ਼ਾਨ। ਮਨਜੀਤ ਨੇ ਵਿਆਹ ਨੂੰ ਸਿਆਪਾ ਕਿਉਂ ਕਿਹਾ? ਮੈਂ ਆਪਣੀ ਆਤਮਾ ਤੋਂ ਸਪਸ਼ਟੀਕਰਨ ਮੰਗਿਆ। ਬੀਐਡ ਕੁੜੀ ਸਰਕਾਰੀ ਸਕੂਲ 'ਚ ਪੱਕੀ ਨੌਕਰੀ ਤੇ ਲੱਗੀ ਹੋਈ ਨੂੰ ਤੂੰ ਘੱਟ ਪੜ੍ਹੇ ਲਿਖੇ ਬੇਰੁਜ਼ਗਾਰ ਮੁੰਡੇ ਦੀ ਦੱਸ ਕਿਉਂ ਪਾਈ? ਮੇਰਾ ਅੰਦਰਲਾ ਜਿਵੇਂ ਮੈਨੂੰ ਝਾੜਾ ਪਾਉਣ ਲੱਗ ਪਿਆ। ਮੈਂ ਤਾਂ ਜਗੀਰ ਸਿੰਘ ਨੂੰ ਇੱਕ ਵਾਰੀ ਕਹਿ ਵੀ ਦਿੱਤਾ ਸੀ ਬਈ ਤੂੰ ਆਪ ਸੋਚ ਸਮਝ ਲਾ, ਮਨਜੀਤ ਦੇ ਮੁਕਾਬਲੇ ਮੁੰਡਾ ਬਹੁਤਾ ਵਧੀਆ ਨਹੀਂ ਹੈਗਾ, ਮੈਨੂੰ ਫੇਰ ਉਲਾਂਭਾ ਨਾ ਦਈਂ। ਪਰ ਉਸ ਨੇ ਮੇਰਾ ਹੱਥ ਫੜਦਿਆਂ ਤੁਰੰਤ ਜਵਾਬ ਦਿੱਤਾ ਸੀ, ਹਰਬੰਸ ਸਿਆਂ, ਬਰਾਬਰ ਦੇ ਪੜ੍ਹੇ ਲਿਖੇ ਮੁੰਡੇ ਵੀ ਦੇਖੇ ਸੀ ਬਥੇਰੇ। ਜਿੰਨੀਆਂ ਬਹੁਤੀਆਂ ਪੜ੍ਹਾਈਆਂ ਓਨੇ ਬਹੁਤੇ ਮੂੰਹ ਅੱਡੇ ਹੋਏ ਨੇ ਉਹਨਾਂ ਦੇ। ਕਾਰ ਦੇ ਨਾਲ ਨਾਲ ਹੋਰ ਬਹੁਤ ਕੁਝ ਮੰਗਦੇ ਨੇ। ਮਨਜੀਤ ਲਈ ਮੁੰਡੇ ਲੱਭਦਿਆਂ ਲੱਭਦਿਆਂ ਤਾਂ ਮੇਰੀਆਂ ਜੁੱਤੀਆਂ ਘਸ ਗਈਆਂ। ਕੁੜੀ ਦੀ ਉਮਰ ਵੀ ਵੱਡੀ ਹੁੰਦੀ ਜਾਂਦੀ ਹੈ। ਉਹਦੀ ਉਮਰ ਵਧਣ ਦੇ ਨਾਲ ਨਾਲ ਮੇਰੀ ਚਿੰਤਾ ਤੇ ਫਿਕਰ ਵੀ ਵਧਦੇ ਜਾ ਰਹੇ ਨੇ। ਆਖਿਰ ਹੰਭ ਹਾਰ ਕੇ ਮੈਂ ਤਾਂ ਹਰਬੰਸ ਸਿਆਂ ਸਾਰੀਆਂ ਢੇਰੀਆਂ ਢਾਹ ਕੇ ਤੇਰੇ ਦੁਆਰੇ ਆਇਆ। ਤੂੰ ਜਿੱਥੇ ਚੰਗਾ ਸਮਝੇ ਬਸ ਕੁੜੀ ਨੂੰ ਤੋਰ ਦੇ। ਜਗੀਰ ਸਿੰਘ ਨੇ ਲੰਮਾ ਹੋਕਾ ਭਰਦਿਆਂ ਕਿਹਾ।
ਮੇਰੀ ਤਾਂ ਹੁਣ ਜਮਾਂ ਹੀ ਬੇਵਾਹ ਹੋਈ ਪਈ ਆ। ਇੰਜ ਲੱਗ ਰਿਹਾ ਸੀ ਜਿਵੇਂ ਮਨਜੀਤ ਦਾ ਪਿਓ ਮੇਰੇ ਮੰਜੇ ਦੇ ਸਾਹਮਣੇ ਬੈਠਾ ਉਸੇ ਤਰ੍ਹਾਂ ਆਪਣੀ ਕਰੜ ਵਰੜ ਦਾੜ੍ਹੀ ਵਿੱਚ ਹੱਥ ਫੇਰਦਿਆਂ ਆਪਣੇ ਦੁੱਖ ਸੁੱਖ ਫੋਲ ਰਿਹਾ ਹੋਵੇ। ਮੈਨੂੰ ਉਹਦੀਆਂ ਗੱਲਾਂ 'ਚ ਨਿਰੋਲ ਸੱਚਾਈ ਦਿਸ ਰਹੀ ਆ। ਮਨਜੀਤ ਦੇ ਮਨਪਸੰਦ ਦਾ ਰਿਸ਼ਤਾ ਨਾ ਮਿਲਣ ਕਰਕੇ ਅੱਗੇ ਪੜ੍ਹਨਾ ਜਾਰੀ ਰੱਖਿਆ। ਵੱਧ ਪੜ੍ਹ ਲਿਖ ਜਾਣ ਕਰਕੇ ਉਹ ਜੀਵਨ ਸਾਥੀ ਵੀ ਆਪਣੇ ਬਰਾਬਰ ਦਾ ਚਾਹੁੰਦੀ ਸੀ, ਪਰ ਬਦਕਿਸਮਤੀ ਸਾਡੀ ਸਮਾਜਿਕ ਰੂੜੀਵਾਦੀ ਸੋਚ ਦੀ ਕਿ ਬਹੁਤਾ ਪੜ੍ਹੇ ਲਿਖੇ ਨੌਕਰੀਆਂ ਤੇ ਲੱਗੇ ਲੜਕਿਆਂ ਦੇ ਮਾਂ-ਬਾਪ ਲਾਲਚ ਵਸ ਘੱਟ ਦਾਜ ਨਾਲ ਸੰਤੁਸ਼ਟ ਨਹੀਂ ਹੁੰਦੇ, ਜਿਹਦਾ ਨਤੀਜਾ ਵਿਆਹ ਉਪਰੰਤ ਬਹੁਤ ਸ਼ਰਮਨਾਕ ਤੇ ਦੁਖਦਾਈ ਹੁੰਦਾ। ਮੇਰੀਆਂ ਸੋਚਾਂ ਦਾ ਤਾਣਾ ਬਾਣਾ ਹੋਰ ਉਲਝ ਗਿਆ। ਮਨਜੀਤ ਜ਼ਰੂਰ ਉਸ ਘਰ ਵਿੱਚ ਦੁਖੀ ਹੋਊ। ਸਬਰ ਦਾ ਪਿਆਲਾ ਭਰਨ ਉਪਰੰਤ ਹੀ ਉਹਨੂੰ ਮੈਂ ਯਾਦ ਆਇਆ ਹੋਊਂਗਾ ਕੋਸਣ ਲਈ। ਤਾਂ ਹੀ ਤਾਂ ਉਹਨੇ ਵਿਆਹ ਨਾਲ ਸਿਆਪੇ ਜਿਹੇ ਮਨਹੂਸ ਸ਼ਬਦ ਜੋੜਦਿਆਂ ਫੋਨ ਤੇ ਦੁੱਖ ਭਰੀ ਵੇਦਨਾ ਦਾ ਪ੍ਰਗਟਾਵਾ ਕੀਤਾ। ਮੈਂ ਹਜੇ ਵੀ ਆਪਣੇ ਅੰਦਰਲੇ ਨਾਲ ਸਹਿਮਤ ਨਹੀਂ ਹੋ ਰਿਹਾ। ਮੈਨੂੰ ਇਹ ਸੋਚ ਕੇ ਹੈਰਾਨੀ ਹੋ ਰਹੀ ਆ ਕਿ ਵੀਹ ਕਿੱਲੇ ਜ਼ਮੀਨ ਦੇ ਮਾਲਕ ਅਜੈਬ ਸਿੰਘ ਨੰਬਰਦਾਰ ਦੀ ਨੂੰਹ ਦੀ ਐਨੀ ਦੁਰਦਸ਼ਾ ਕਿਵੇਂ ਹੋ ਸਕਦੀ ਆ। ਮੈਂ ਤਾਂ ਭਲਾ ਹੀ ਕਰਿਆ ਸੀ, ਰੱਜਿਆ ਪੁੱਜਿਆ ਘਰ ਦੇਖ ਕੇ ਹੀ ਤਾਂ ਕੁੜੀ ਦੀ ਬਾਂਹ ਫੜਾਈ ਸੀ ਤੇ ਵਿਆਹ ਤੇ ਜਗੀਰ ਸਿਉਂ ਤੋਂ ਖਰਚ ਵੀ ਸਾਵਾਂ ਲਾਵਾਂ ਹੀ ਕਰਵਾਇਆ ਸੀ। ਅਜੈਬ ਸਿਉਂ ਨੇ ਵੀ ਕੁੜੀ ਦੀ ਸਰਕਾਰੀ ਨੌਕਰੀ ਦੇਖ ਕੇ ਦਾਜ ਲਈ ਬਹੁਤਾ ਜ਼ੋਰ ਨਹੀਂ ਸੀ ਪਾਇਆ, ਮੋਟਰਸਾਈਕਲ ਲੈ ਕੇ ਸਬਰ ਕਰ ਲਿਆ ਸੀ। ਉਦੋਂ ਉਹਨੇ ਮਜ਼ਾਕ 'ਚ ਮੈਨੂੰ ਕਿਹਾ ਵੀ ਸੀ, ਹਰਬੰਸ, ਬਹੁਤੇ ਦਾਜ ਵਿੱਚ ਕੀ ਰੱਖਿਆ ਹੈ, ਮਹੀਨੇ ਮਗਰੋਂ ਸੋਨੇ ਦਾ ਆਂਡਾ ਤਾਂ ਦਿਆ ਕਰੂਗੀ, ਮੁੰਡੇ ਨੂੰ ਨੌਕਰੀ ਤਾਂ ਮਿਲਣੀ ਨਹੀਂ, ਖੇਤੀ ਦੇ ਕੰਮ 'ਚ ਪਾ ਦਿਆਂਗੇ, ਦੋਵੇਂ ਰਲ ਮਿਲ ਕੇ ਰਾੜ ਬੀੜ ਕਰੀ ਜਾਇਆ ਕਰਨਗੇ। ਦੁੱਧ ਵਾਲੇ ਦੇ ਗੇਟ ਖੜਕਾਉਣ ਨਾਲ ਮੇਰੀ ਸੋਚਾਂ ਦੀ ਮਾਲਾ ਦੇ ਮਣਕੇ ਮੇਰੇ ਆਲੇ ਦੁਆਲੇ ਖਿੰਡ ਗਏ। ਵਾਲ ਕਲਾਕ ਵੱਲ ਨਜ਼ਰ ਮਾਰੀ ਤਾਂ ਅੱਠ ਵੱਜ ਰਹੇ ਨੇ। ਸ਼ਰਮ ਨਾਲ ਖੁਦ ਹੀ ਸਿਰ ਨੀਵਾਂ ਹੋ ਗਿਆ। ਇਸ ਵੇਲੇ ਤਾਂ ਨਹਾ ਧੋ ਕੇ ਪੂਜਾ ਪਾਠ ਤੋਂ ਵੀ ਵਿਹਲਾ ਹੋ ਜਾਈਦਾ ਸੀ। ਪਤਾ ਹੀ ਨਹੀਂ ਲੱਗਿਆ ਐਡਾ ਦਿਨ ਕਦੋਂ ਚੜ੍ਹ ਗਿਆ। ਚੰਨਣ ਸਿਆਂ, ਅੱਜ ਦੁੱਧ ਵੱਧ ਪਾ ਦੀਂ, ਭਾਂਡਾ ਫੜਾਉਂਦਿਆਂ ਮੈਂ ਦੋਧੀ ਨੂੰ ਕਿਹਾ। ਕੀ ਗੱਲ ਸਰਦਾਰ ਜੀ, ਆਉਣਾ ਅੱਜ ਕਿਸੇ ਨੇ? ਹਾਂ ਭਾਈ, ਸਾਡੀ ਕੁੜੀ ਨੇ ਆਉਣਾ ਨਵੇਂ ਪਿੰਡੋਂ। ਨਵੇਂ ਪਿੰਡੋਂ? ਦੋਧੀ ਨੇ ਹੈਰਾਨੀ ਨਾਲ ਪੁੱਛਿਆ। ਪਰ ਤੂੰ ਕਿਉਂ ਉਤਾਵਲਾ ਹੋ ਕੇ ਪੁੱਛ ਰਿਹਾ ਹੈਂ? ਸਰਦਾਰ ਜੀ, ਮੈਂ ਵੀ ਤਾਂ ਨਵੇਂ ਪਿੰਡ ਦਾ ਹੀ ਜੰਪਲ ਹਾਂ। ਪਿੰਡ ਦੁੱਧ ਦਾ ਹੀ ਕੰਮ ਕਰਦੇ ਹੁੰਦੇ ਸੀ, ਮੁਨਾਫਾ ਘੱਟ ਹੁੰਦਾ ਸੀ, ਐਵੇਂ ਠੂਠੇ ਨਾਲ ਕਲਾਣਾ ਵੱਜਦਾ ਸੀ। ਜਦੋਂ ਦਾ ਸ਼ਹਿਰ ਆ ਕੇ ਧੰਦਾ ਸ਼ੁਰੂ ਕੀਤਾ, ਪੌਂ ਬਾਰਾਂ ਹੋ ਗਈਆਂ। ਟੱਬਰ ਟੀਰ ਵੀ ਇੱਥੇ ਹੀ ਲੈ ਆਂਦਾ ਮੈਂ ਤਾਂ। ਦੁੱਧ ਵਾਲਾ ਭਾਂਡਾ ਮੇਰੇ ਹੱਥ 'ਚ ਫੜਾਉਂਦਿਆਂ ਚੰਨਣ ਸਿਉਂ ਆਪਣੀ ਤਰੱਕੀ ਦੀ ਗੱਲ ਕਰਕੇ ਮੁਸਕਰਾਉਣ ਲੱਗ ਪਿਆ।
ਫਿਰ ਤਾਂ ਤੂੰ ਅਜੈਬ ਸਿੰਘ ਨੰਬਰਦਾਰ ਨੂੰ ਵੀ ਚੰਗੀ ਤਰ੍ਹਾਂ ਜਾਣਦਾ ਹੋਵੇਂਗਾ? ਮੈਂ ਤੁਰਨ ਲੱਗੇ ਦੋਧੀ ਨੂੰ ਰੋਕ ਕੇ ਪੁੱਛਿਆ। ਉਹਨੂੰ ਭਲਾ ਕੌਣ ਨਹੀਂ ਜਾਣਦਾ, ਕਿਸੇ ਵੇਲੇ ਸਰਦਾਰ ਦੀ ਤੂਤੀ ਬੋਲਦੀ ਹੁੰਦੀ ਸੀ। ਕਹਿੰਦਾ ਕਹਾਉਂਦਾ ਜੱਟ ਸੀ ਨਵੇਂ ਪਿੰਡ ਦਾ, ਪਰ ਹੁਣ ਤਾਂ ਬੁਰੇ ਹਾਲ ਤੇ ਚੌਂਕੇ ਦਿਹਾੜੇ ਸੁਣੀਦੇ ਨੇ ਉਹਦੇ। ਕੁਝ ਜ਼ਮੀਨ ਤਾਂ ਮੁਕੱਦਮੇ ਬਾਜ਼ੀਆਂ 'ਚ ਪੈ ਕੇ ਖਰਾਬ ਕਰਤੀ, ਜਿਹੜੀ ਬਚੀ ਐ ਉਹ ਨਸ਼ਿਆਂ ਪੱਤਿਆਂ ਨੇ ਖੋਰ ਦੇਣੀ ਆ। ਕਿਸੇ ਭਲੇ ਘਰ ਦੀ ਕੁੜੀ ਮਿਲ ਗਈ ਸੀ ਉਹਦੇ ਮੁੰਡੇ ਨੂੰ, ਉਹਦੀ ਵੀ ਵਿਚਾਰੀ ਦੀ ਜੂਨ ਖਰਾਬ ਕੀਤੀ ਪਈ ਆ ਉਹਨਾਂ ਨੇ। ਦੋਹੇ ਪਿਓ ਪੁੱਤ ਦਿਨ ਚੜ੍ਹਦੇ ਬੋਤਲਾਂ ਦੇ ਡੱਟ ਖੋਲ੍ਹ ਕੇ ਬਹਿ ਜਾਂਦੇ ਨੇ। ਘਰ ਵਿੱਚ ਤਾਂ ਹੁਣ ਭੱਠ ਭੁੱਜਦੀ ਆ, ਅੱਠੇ ਪਹਿਰ ਕਲੇਸ਼ ਰਹਿੰਦਾ। ਸਿਆਣੇ ਕਹਿੰਦੇ ਐ ਨਾ, ਜਿੱਥੇ ਕਲਾ ਕਲੰਦਰ ਵਸੇ ਉੱਥੇ ਘੜਿਓਂ ਪਾਣੀ ਨਸੇ। ਫਤਿਹ ਬੁਲਾ ਕੇ ਚੰਨਣ ਸਿੰਘ ਦਾ ਚਲਾ ਗਿਆ, ਪਰ ਮੈਂ ਚੁੱਪ ਖੜਾ ਸੋਚ ਰਿਹਾ। ਜ਼ਮੀਨ ਵਾਲੇ ਨਾਲੋਂ ਦੁੱਧ ਵਾਲਾ ਕਿਵੇਂ ਮੂਹਰੇ ਲੰਘ ਜਾਣ ਦੀਆਂ ਗੱਲਾਂ ਕਰ ਰਿਹਾ ਸੀ। ਕੋਠੀ ਦੇ ਗੇਟ ਅੱਗੇ ਰੁਕੇ ਰਿਕਸ਼ੇ ਤੋਂ ਉਤਰ ਕੇ ਆਉਂਦੀ ਮਨਜੀਤ ਨੂੰ ਵੇਖ ਕੇ ਤਾਂ ਮੈਂ ਹੱਕਾ ਬੱਕਾ ਹੀ ਰਹਿ ਗਿਆ। ਐਨੀ ਸੋਹਣੀ ਸੁਨੱਖੀ ਹੁੰਦੀ ਸੀ ਇਹ। ਕਾਲੇ ਧੂੰਏਂ ਵਰਗਾ ਰੰਗ ਤੇ ਉਹਦੀਆਂ ਅੰਦਰ ਧਸੀਆਂ ਅੱਖਾਂ ਵੇਖ ਕੇ ਮੈਨੂੰ ਮਹਿਸੂਸ ਹੋ ਰਿਹਾ ਸੀ ਜਿਵੇਂ ਦੋ ਸਾਲਾਂ 'ਚ ਹੀ ਉਮਰ ਦੇ ਦੋ ਦਹਾਕੇ ਪਾਰ ਕਰ ਗਈ ਹੋਵੇ ਕੁੜੀ। ਕੋਲ ਆਉਂਦੇ ਹੀ ਉਹ ਮੇਰੇ ਗਲ ਨਾਲ ਚਿੰਬੜ ਕੇ ਡੜਿਆ ਕੇ ਰੋਣ ਲੱਗ ਪਈ। ਚਿੱਟੀ ਸਕਰਟ ਵਾਲੀ ਛੋਟੀ ਜਿਹੀ ਮਾਸੂਮ ਬੱਚੀ ਭੌਰ-ਭੌਰ ਸਾਡੇ ਵੱਲ ਦੇਖ ਰਹੀ ਆ। ਅੰਕਲ, ਆਂਟੀ ਨਹੀਂ ਦਿਸ ਰਹੇ, ਕਿਤੇ ਗਏ ਹੋਏ ਨੇ? ਹਾਂ, ਉਹ ਅਮਰੀਕਾ 'ਚ ਆਪਣੀ ਨੂੰਹ ਪੁੱਤ ਕੋਲ ਗਈ ਹੋਈ ਆ। ਫਿਰ ਤੁਸੀਂ ਇੱਥੇ ਇਕੱਲੇ ਰਹਿੰਦੇ ਹੋ? ਮਨਜੀਤ ਨੇ ਹੈਰਾਨ ਹੋ ਕੇ ਪੁੱਛਿਆ। ਮੈਂ ਵੀ ਤਾਂ ਉਹਦੇ ਨਾਲ ਹੀ ਅਮਰੀਕਾ ਗਿਆ ਸੀ, ਪਰ ਮੇਰਾ ਉੱਥੇ ਜੀਅ ਨਹੀਂ ਲੱਗਿਆ। ਕਿਉਂ? ਅਮਰੀਕਾ ਤਾਂ ਲੋਕ ਤਰਸਦੇ ਨੇ ਜਾਣ ਨੂੰ, ਫਿਰ ਤੁਸੀਂ ਕਿਉਂ ਮੁੜ ਆਏ? ਸੱਚੀ ਗੱਲ ਤਾਂ ਇਹ ਆ ਮਨਜੀਤ, ਸਾਡੇ ਨੂੰਹ ਪੁੱਤ ਦੋਨੋਂ ਹੀ ਅੱਡ-ਅੱਡ ਤੇ ਦੂਰ-ਦੂਰ ਨੌਕਰੀ ਤੇ ਚਲੇ ਜਾਂਦੇ ਨੇ। ਬੱਚਿਆਂ ਨੂੰ ਸੰਭਾਲਣ ਦੀ ਸਾਡੀ ਜ਼ਿੰਮੇਵਾਰੀ ਬਣ ਗਈ ਸੀ। ਦਰਅਸਲ ਉਹਨਾਂ ਨੇ ਸਾਨੂੰ ਬੱਚਿਆਂ ਦੀ ਸਾਂਭ ਸੰਭਾਲ ਵਾਸਤੇ ਹੀ ਸੱਦਿਆ ਸੀ। ਮੈਂ ਇਸ ਉਮਰੇ ਇੰਨੀ ਸਖਤ ਡਿਊਟੀ ਕਿਵੇਂ ਨਿਭਾ ਸਕਦਾ ਸੀ, ਜਿਸ ਕਰਕੇ ਮੈਂ ਉਹਨਾਂ ਨੂੰ ਬੁਰਾ ਲੱਗਣ ਲੱਗ ਪਿਆ ਸੀ। ਸਾਡੀ ਨੂੰਹ ਵੀ ਸਾਨੂੰ ਵੱਢੂ ਖਾਊ ਕਰਨ ਲੱਗ ਪਈ ਸੀ। ਮੈਂ ਵਾਪਸ ਇੰਡੀਆ ਆਉਣ ਦਾ ਫੈਸਲਾ ਕਰ ਲਿਆ ਤੇ ਤੇਰੀ ਆਂਟੀ ਨੂੰ ਵੀ ਕਿਹਾ ਸੀ ਕਿ ਮੇਰੇ ਨਾਲ ਹੀ ਚੱਲ, ਪਰ ਉਹ ਨਹੀਂ ਮੰਨੀ। ਕਹਿਣ ਲੱਗੀ ਪੋਤੇ ਪੋਤੀ ਤੋਂ ਬਗੈਰ ਨਹੀਂ ਰਹਿ ਸਕਦੀ। ਇੱਥੇ ਭਾਵੇਂ ਮੈਂ ਇਕੱਲਾ, ਪਰ ਮੈਂ ਖੁਸ਼ ਹਾਂ, ਹਰ ਤਰ੍ਹਾਂ ਨਾਲ ਸੰਤੁਸ਼ਟ ਹਾਂ। ਇੱਕ ਨੇਪਾਲੀ ਮੁੰਡਾ ਨੌਕਰ ਰੱਖਿਆ ਹੋਇਆ ਮੇਰਾ, ਦੋ ਦਿਨ ਦੀ ਛੁੱਟੀ ਲੈ ਕੇ ਆਪਣੇ ਵੱਡੇ ਭਾਈ ਨੂੰ ਮਿਲਣ ਗਿਆ ਹੋਇਆ, ਕੱਲ੍ਹ ਨੂੰ ਆ ਜਾਊਗਾ। ਹੁਣ ਤੂੰ ਸੁਣਾ ਬੇਟੀ, ਤੇਰਾ ਕੀ ਹਾਲ ਆ? ਨਾਸ਼ਤਾ ਕਰ ਲੈਣ ਪਿੱਛੋਂ ਮੈਂ ਉਹਦੇ ਸਾਹਮਣੇ ਵਾਲੇ ਸੋਫੇ ਤੇ ਬਹਿੰਦਿਆਂ ਪੁੱਛਿਆ। ਅੰਕਲ ਕੀ ਦੱਸਾਂ ਜੀ, ਗਲ-ਗਲ ਤੱਕ ਪਾਣੀ ਆਉਣ ਤੱਕ ਤੱਕ ਮੈਂ ਕੁਸਕੀ ਵੀ ਨਹੀਂ, ਪਰ ਜਦੋਂ ਪਾਣੀ ਸਿਰ ਤੋਂ ਉੱਤੇ ਚਲਾ ਗਿਆ ਫਿਰ ਮੈਂ ਤੁਹਾਨੂੰ ਟੈਲੀਫੋਨ ਤੇ ਦੁੱਖ ਦੱਸਣਾ ਠੀਕ ਸਮਝਿਆ। ਵਿਆਹ ਤੋਂ ਪਹਿਲਾਂ ਕੀਤੀਆਂ ਕਲਪਨਾਵਾਂ ਚੰਗੀ ਕਿਸਮਤ ਨਾਲ ਹੀ ਨੇਪਰੇ ਚੜ੍ਹਦੀਆਂ ਨੇ। ਮੇਰਾ ਗ੍ਰਹਿਸਥੀ ਜੀਵਨ ਰੀਝਾਂ ਨਾਲ ਸਿਰਜੀਆਂ ਭਾਵਨਾਵਾਂ ਦੇ ਅਨੁਕੂਲ ਸ਼ੁਰੂ ਨਹੀਂ ਹੋ ਸਕਿਆ।
ਆਪਣੀ ਮਰਜ਼ੀ ਦੇ ਉਲਟ ਮੈਂ ਆਪਣੇ ਪੈਰਾਂ ਨੂੰ ਉਸ ਮੰਜ਼ਿਲ ਵੱਲ ਤੁਰਨ ਲਈ ਮਜਬੂਰ ਕਰਦੀ ਰਹੀ, ਜਿਹਦੇ ਰਾਹੀ ਅਕਸਰ ਥੱਕ ਟੁੱਟ ਕੇ ਰਾਹ 'ਚ ਹੀ ਦਮ ਤੋੜ ਦਿੰਦੇ ਨੇ। ਮੇਰੀ ਬੇਜੋੜ ਗ੍ਰਹਿਸਤੀ ਮੇਰੇ ਰਾਹਾਂ ਦੇ ਕੰਡੇ ਬਣ ਕੇ ਮੇਰੇ ਦਿਲ ਦੀ ਨਾ ਸਹਿਣਯੋਗ ਚੁਭਣ ਬਣਦੀ ਚਲੀ ਗਈ। ਮੈਂ ਵੇਖਿਆ ਮਨਜੀਤ ਦੀਆਂ ਅੱਖਾਂ ਭਰ ਆਈਆਂ ਸੀ, ਜੋ ਉਹਦੀ ਅੰਦਰਲੀ ਪੀੜ ਨੂੰ ਹੰਝੂਆਂ ਰਾਹੀਂ ਕੱਢ ਦੇਣ ਲਈ ਕਾਹਲੀਆਂ ਪੈ ਰਹੀਆਂ ਸਨ। ਥੋੜ੍ਹੀ ਦੇਰ ਰੁਕਣ ਪਿੱਛੋਂ ਮਨਜੀਤ ਨੇ ਗੱਲ ਅੱਗੇ ਵਧਾਉਂਦਿਆਂ ਕਿਹਾ, ਅੰਕਲ, ਮੈਂ ਮਨ ਮਾਰ ਕੇ ਆਪਣੇ ਆਪ ਨੂੰ ਸਹੁਰੇ ਘਰ ਦੀਆਂ ਰੂਹਾਂ ਰੀਤਾਂ, ਪਰੰਪਰਾਵਾਂ ਤੇ ਉੱਥੇ ਦੇ ਵਾਤਾਵਰਣ ਅਨੁਸਾਰ ਢਾਲ ਲੈਣ ਦੀ ਬੇਹੱਦ ਕੋਸ਼ਿਸ਼ ਕੀਤੀ, ਪਰ ਹੋਇਆ ਉਹੀ ਜਿਹਦਾ ਮੈਨੂੰ ਡਰ ਸੀ। ਮੇਰੀ ਇੱਕ ਤਰਫੀ ਕੋਸ਼ਿਸ਼ ਪੱਥਰ ਤੇ ਪਈ ਬੂੰਦ ਵਾਂਗ ਉਹਨਾਂ ਦੇ ਅਭਿੱਜ ਰਹਿਣ ਦੀ ਆਦਤ ਨੂੰ ਬਦਲ ਨਹੀਂ ਸੀ ਸਕੀ। ਮੈਂ ਬੜੇ ਗੌਰ ਨਾਲ ਮਨਜੀਤ ਦੀਆਂ ਗੱਲਾਂ ਸੁਣ ਰਿਹਾ ਸੀ, ਜਿਹਦੇ 'ਚ ਜ਼ਿੰਦਗੀ ਦਾ ਯਥਾਰਥ ਉਹਦੀ ਵੇਦਨਾ ਤੇ ਸੰਵੇਦਨਾ ਦੀ ਹਾਮੀ ਭਰਦਾ। ਪਾਣੀ ਦਾ ਗਲਾਸ ਪੀ ਲੈਣ ਪਿੱਛੋਂ ਉਹਨੇ ਕੋਲ ਬੈਠੀ ਬੱਚੀ ਨੂੰ ਵੀ ਪਾਣੀ ਪਿਲਾਇਆ ਤੇ ਉਹਦਾ ਮੂੰਹ ਪੂੰਝਦਿਆਂ ਅੱਗੇ ਕਹਿਣਾ ਸ਼ੁਰੂ ਕੀਤਾ। ਵਿਆਹ ਦੇ ਪਹਿਲੇ ਛੇ ਮਹੀਨੇ ਤਾਂ ਬਿਲਕੁਲ ਵੀ ਸਮਝ ਨਹੀਂ ਆਈ ਕਿ ਘਰ ਆਉਣ ਵਾਲੇ ਇੰਨੇ ਲੋਕ ਸ਼ਗਨ ਦੇਣ ਲਈ ਆਉਂਦੇ ਨੇ ਜਾਂ ਕਿਸੇ ਹੋਰ ਕੰਮ। ਪਰ ਹੌਲੀ-ਹੌਲੀ ਮੇਰੇ ਭੁਲੇਖਿਆਂ ਦਾ ਪਰਦਾ ਸਰਕਣਾ ਸ਼ੁਰੂ ਹੋਇਆ ਸੀ। ਨੰਗੀ ਹੋਈ ਅਸਲੀਅਤ ਨੇ ਮੈਨੂੰ ਨਿਮੋਝਣਾ ਕਰਤਾ। ਘਰ ਆਉਣ ਵਾਲੇ ਲੋਕ ਕਰਜ਼ੇ ਦੀ ਰਕਮ ਦਾ ਵਿਆਜ ਲੈਣ ਆਇਆ ਕਰਦੇ ਸੀ। ਆਪਾਂ ਨੇ ਲੋਕਾਂ ਦਾ ਕਿੰਨਾ ਕੁ ਕਰਜ਼ਾ ਦੇਣਾ ਹੈ? ਮੈਂ ਇੱਕ ਦਿਨ ਭੋਲੀ ਦੇ ਪਾਪਾ ਨੂੰ ਪੁੱਛ ਹੀ ਲਿਆ। ਦੇਣੇ ਦੂਣੇ ਤਾਂ ਕਿਹੜੇ ਨੇ, ਮੇਰੇ ਵਿਆਹ ਵੇਲੇ ਬਾਪੂ ਨੇ ਥੋੜ੍ਹੇ ਜਿਹੇ ਪੈਸੇ ਫੜੇ ਹੋਏ ਸੀ ਆੜ੍ਹਤੀਏ ਤੋਂ। ਇਹ ਕਹਿ ਕੇ ਉੱਠ ਕੇ ਤੁਰਨ ਲੱਗਿਆ ਕਿ ਮੈਂ ਉਹਦੀ ਬਾਂਹ ਫੜ ਕੇ ਬਿਠਾਉਂਦਿਆਂ ਪੁੱਛਿਆ, ਕੱਲ੍ਹ ਸਹਿਕਾਰੀ ਬੈਂਕ ਵਾਲਿਆਂ ਦੀ ਜੀਪ ਵੀ ਆਈ ਸੀ। ਬਾਪੂ ਜੀ ਤਾਂ ਪਿਛਲੇ ਦਰਵਾਜ਼ੇ ਥਾਈਂ ਬਾਹਰ ਨਿਕਲ ਗਏ ਸੀ। ਮੈਨੂੰ ਉਹਨਾਂ ਕੋਲੋਂ ਪਤਾ ਲੱਗਿਆ ਕਿ ਟਰੈਕਟਰ ਟਰਾਲੀ ਤੇ ਲਿਆ ਹੋਇਆ ਕਰਜ਼ਾ ਦੁੱਗਣਾ ਹੋਇਆ ਪਿਆ। ਉਹ ਲੈ ਜੂਗਾ ਆਪੇ, ਤੈਨੂੰ ਕੀ ਚਿੰਤਾ ਲੱਗੀ ਹੋਈ ਆ? ਉਹ ਬਾਂਹ ਛੁਡਾ ਕੇ ਮੇਰੇ ਵੱਲ ਕੌੜਾ-ਕੌੜਾ ਝਾਕਦਾ ਹੋਇਆ ਵੱਡੇ ਦਰਵਾਜ਼ੇ 'ਚੋਂ ਬਾਹਰ ਬੀਹੀ 'ਚ ਚਲਾ ਗਿਆ। ਅੰਕਲ, ਨਿੱਤ ਨਵੇਂ ਦਿਨ ਮੇਰੀਆਂ ਪਰੇਸ਼ਾਨੀਆਂ ਵਧਣ ਲੱਗੀਆਂ। ਸ਼ਰਾਬ ਤਾਂ ਪਿਓ ਪੁੱਤ ਰੋਜ਼ ਹੀ ਪੀਂਦੇ ਸੀ, ਪਰ ਜਦੋਂ ਮੈਨੂੰ ਪਤਾ ਲੱਗਿਆ ਕਿ ਹੁਣ ਤਾਂ ਭਈਆਂ ਕੋਲੋਂ ਜਰਦਾ ਤੰਬਾਕੂ ਦੀ ਲੱਗੀ ਭੈੜੀ ਬਿਮਾਰੀ ਦੇ ਕੀਟਾਣੂ ਵੀ ਸਾਡੇ ਘਰ ਆ ਵੜੇ ਨੇ, ਮੈਂ ਬਹੁਤ ਦੁਖੀ ਹੋਈ। ਅੰਕਲ, ਆਮ ਸੁਣਨ 'ਚ ਆਉਂਦਾ ਹੈ ਕਿ ਖੇਤੀ ਕਰਮਾਂ ਸੇਤੀ, ਪਰ ਸਾਡੇ ਘਰ 'ਚ ਇਸ ਕਹਾਵਤ ਦਾ ਅਰਥ ਖੇਤੀ ਭਈਆਂ ਸੇਤੀ ਕਰਕੇ ਸਮਝਿਆ ਜਾਂਦਾ ਹੈ। ਸਾਰੇ ਕੰਮ ਭਈਆਂ ਦੇ ਸਿਰ ਤੇ ਛੱਡੇ ਹੋਏ ਨੇ। ਖੇਤ ਵਾਹੁਣ ਤੋਂ ਲੈ ਕੇ ਫਸਲ ਵੱਢ ਕੇ ਮੰਡੀਆਂ ਤੱਕ ਲਿਜਾਣਾ ਭਈਆਂ ਤੇ ਨਿਰਭਰ ਕੀਤਾ ਹੋਇਆ। ਜ਼ਮੀਨ ਸਾਰੀ ਦੀ ਸਾਰੀ ਕਿੱਲਾ ਕਿੱਲਾ ਕਰਕੇ ਬੈਂਕਾਂ ਤੇ ਆੜ੍ਹਤੀਆਂ ਕੋਲ ਗਹਿਣੇ ਪਈ ਆ। ਪਿਓ ਪੁੱਤ ਦੋਵੇਂ ਡੱਕਾ ਦੂਹਰਾ ਕਰਕੇ ਖੁਸ਼ ਨਹੀਂ। ਵਿਹਲੇ ਰਹਿ ਰਹਿ ਕੇ ਮਨ ਹਰਾਮੀਆਂ ਹੁੱਜਤਾਂ ਢੇਰ ਵਾਲੀ ਗੱਲ ਬਣੀ ਹੋਈ ਆ।
ਅੰਕਲ, ਮੈਨੂੰ ਤਾਂ ਦੱਸਦਿਆਂ ਵੀ ਸ਼ਰਮ ਆਉਂਦੀ ਆ ਕਿ ਨੌਕਰੀ ਪੇਸ਼ੇ ਨਾਲ ਜੁੜੇ ਹੋਏ ਲੋਕ ਤਨਖਾਹ ਵਾਲੇ ਦਿਨ ਖੁਸ਼ ਹੁੰਦੇ ਨੇ, ਪਰ ਮੇਰੇ ਲਈ ਉਹ ਝੁਰਨ ਤੇ ਕੁੜ੍ਹਨ ਦਾ ਦਿਨ ਹੁੰਦਾ। ਮੈਨੂੰ ਸਵੇਰ ਤੋਂ ਹੀ ਚਿੰਤਾ ਲੱਗ ਜਾਂਦੀ ਹੈ ਕਿ ਸ਼ਾਮ ਨੂੰ ਘਰ 'ਚ ਹੋਣ ਵਾਲੇ ਕਲੇਸ਼ ਦੀ। ਮੈਂ ਅਭਾਗਣ ਮਹੀਨਾ ਭਰ ਮਿਹਨਤ ਨਾਲ ਕੀਤੀ ਕਮਾਈ ਘਰ ਲਿਆ ਕੇ ਸਬਰ ਦੇ ਘੁੱਟ ਭਰ ਕੇ ਬਹਿ ਜਾਂਦੀ ਹਾਂ। ਕਈ ਵਾਰ ਤਾਂ ਮੇਰੇ ਅੰਦਰ ਦੀ ਬਣ ਚੁੱਕੀ ਅਬਲਾ ਨਾਰੀ ਮੈਨੂੰ ਸ਼ਰਮ ਹਿਆ ਦਾ ਪਰਦਾ ਲਾਹ ਕੇ ਸਮਾਜਿਕ ਨਿਰਲੱਜਤਾ ਨਾਲ ਟੱਕਰ ਲੈਣ ਲਈ ਪ੍ਰੇਰਿਆ, ਪਰ ਮਾਂ-ਬਾਪ ਵੱਲੋਂ ਕੁੱਟ-ਕੁੱਟ ਕੇ ਭਰੀ ਰੂੜੀਵਾਦੀ ਤੇ ਪਰੰਪਰਾਗਤ ਸੋਚ ਕਿ ਧੀ ਜਿਉਂਦੇ ਜੀ ਸਹੁਰੇ ਘਰੋਂ ਨਹੀਂ ਨਿਕਲਦੀ ਹੁੰਦੀ, ਉਹਦੀ ਅਰਥੀ ਨਿਕਲਦੀ ਹੁੰਦੀ ਆ, ਨੇ ਚੁਣੌਤੀਆਂ ਭਰਪੂਰ ਰਾਹਾਂ ਵੱਲ ਮੋੜ ਜਾਣ ਤੋਂ ਰੋਕੀ ਰੱਖਿਆ। ਮੈਨੂੰ ਅਨੁਭਵ ਹੁੰਦਾ ਰਿਹਾ ਜਿਵੇਂ ਮੇਰੀ ਆਤਮਾ ਵੀ ਵਲੂੰਧਰੀ ਗਈ ਹੋਵੇ। ਮੈਂ ਸਹੀ ਅਰਥਾਂ 'ਚ ਜ਼ਿੰਦਗੀ ਜਿਉਣ ਲਈ ਕਿਧਰੇ ਦੂਰ ਦੁਰਾਡੇ ਉੱਡ ਜਾਣ ਦੀ ਤਮੰਨਾ ਕਰਕੇ ਘਰੇਲੂ ਚਾਰ ਦੀਵਾਰੀ ਦੀਆਂ ਪਿੰਜਰਾ ਨੁਮਾ ਕੰਧਾਂ ਨਾਲ ਟੱਕਰਾਂ ਮਾਰ-ਮਾਰ ਲਹੂ ਲੁਹਾਨ ਹੁੰਦੀ ਰਹੀ। ਮੇਰੀ ਬੱਚੀ ਮੇਰੇ ਪੈਰਾਂ ਦੀ ਬੇੜੀ ਬਣ ਕੇ ਅਣਜਾਣੇ ਪਰ ਅਣਖਿੱਲੇ ਰਾਹ ਤੇ ਤੁਰ ਕੇ ਨਵੀਆਂ ਪੈੜਾਂ ਬਣਾਉਣ ਦੀ ਮੇਰੀ ਇੱਛਾ ਨੂੰ ਮੋਹ ਜਾਲ ਦੀਆਂ ਤੰਦਾਂ 'ਚ ਜਕੜ ਲੈਂਦੀ ਆ ਤੇ ਮੈਂ ਬਿਨਾਂ ਪਰਾਂ ਤੋਂ ਉੱਡਣ ਦੀ ਕੋਸ਼ਿਸ਼ ਕਰਨ ਵਾਲੇ ਪੰਛੀ ਵਾਂਗ ਬੇਬਸ ਹੋ ਕੇ ਰਹਿ ਜਾਂਦੀ ਆ। ਕੋਲ ਬੈਠੀ ਭੋਲੀ ਦੇ ਸਿਰ ਤੇ ਹੱਥ ਰੱਖਦਿਆਂ ਮਨਜੀਤ ਨੇ ਅੱਗੇ ਕਿਹਾ, ਇਸ ਮਾਸੂਮ ਬੱਚੀ ਦੇ ਭਵਿੱਖ ਲਈ ਹਰ ਮਹੀਨੇ ਡਾਕਖਾਨੇ ਦੇ ਮਿਆਦੀ ਖਾਤੇ 'ਚ ਕੁਝ ਰੁਪਏ ਜਮ੍ਹਾਂ ਕਰਾਉਂਦੀ ਹਾਂ ਮੈਂ। ਮੈਨੂੰ ਡਰ ਆ ਜਿਸ ਦਿਨ ਉਹਨਾਂ ਨੂੰ ਪਤਾ ਲੱਗ ਗਿਆ, ਇਹ ਵੀ ਕਢਾਉਣ ਲਈ ਮੇਰੀਆਂ ਹੱਡੀਆਂ ਪਸਲੀਆਂ ਸੇਕੀਆਂ ਜਾਣਗੀਆਂ। ਐਨਾ ਕਹਿੰਦਿਆਂ ਮਨਜੀਤ ਫੁੱਟ-ਫੁੱਟ ਕੇ ਰੋਣ ਲੱਗ ਪਈ। ਮੈਂ ਆਪਣੇ ਆਪ ਨੂੰ ਦੋਸ਼ੀ ਸਮਝ ਕੇ ਨਿੱਜ ਨੂੰ ਲਾਹਨਤਾਂ ਪਾ ਰਿਹਾ। ਵੀਹ ਕਿੱਲਿਆਂ ਦੇ ਮਾਲਕ ਦੀ ਹਾਲਤ ਬਾਰੇ ਜਾਣ ਕੇ ਮੇਰਾ ਆਪਣਾ ਸਿਰ ਸ਼ਰਮ ਨਾਲ ਝੁਕਦਾ ਜਾ ਰਿਹਾ। ਸਾਡੀ ਕਿਰਸਾਣੀ ਨੂੰ ਕੀ ਗ੍ਰਹਿਣ ਲੱਗ ਪਿਆ। ਵਧੀ ਜਾਂਦੀ ਨਸ਼ਿਆਂ ਦੀ ਇੱਲਤ ਤੇ ਸਾਹਸੀ ਤੇ ਕਾਮੇ ਸਰੀਰਾਂ ਨੂੰ ਖੋਖਲਾ ਕਰਕੇ ਰੱਖਤਾ। ਖੇਤੀਬਾੜੀ ਨਾਲ ਜੁੜੇ ਸਾਰੇ ਧੰਦੇ ਪ੍ਰਵਾਸੀਆਂ ਦੇ ਹੱਥਾਂ 'ਚ ਸੌਂਪ ਕੇ ਅਖੌਤੀ ਸਰਦਾਰੀ ਦੀ ਫਿੱਕੀ ਤੇ ਫੋਕੀ ਸ਼ਾਨ ਦਾ ਮੁਜ਼ਾਹਰਾ ਕਰਨ ਲੱਗ ਪਏ ਆਂ। ਦੂਜੇ ਦੇ ਮੋਢਿਆਂ ਤੇ ਧਰ ਕੇ ਚਲਾਉਣ ਨਾਲ ਸ਼ਿਕਾਰ ਨਹੀਂ ਮਾਰੇ ਜਾਂਦੇ। ਹੱਥੀਂ ਮਿਹਨਤਾਂ ਕਰਨ ਵਾਲਿਆਂ ਨੂੰ ਕਦੇ ਵੀ ਕਰਜ਼ੇ ਨਹੀਂ ਚੁੱਕਣੇ ਪੈਂਦੇ। ਇਹ ਕਹਿੰਦਿਆਂ ਮੈਂ ਉੱਠ ਕੇ ਮਨਜੀਤ ਦੇ ਕੋਲ ਜਾ ਬੈਠ ਗਿਆ। ਆਪਣੀ ਬੱਚੀ ਦੇ ਸਿਰ ਤੇ ਹੱਥ ਫੇਰਦਿਆਂ ਮਨਜੀਤ ਨੇ ਕਿਹਾ, ਮੈਂ ਸੱਚ ਕਹਿੰਨੀ ਆਂ ਅੰਕਲ, ਜੋ ਸੰਤਾਪ ਮੈਂ ਹੰਢਾ ਰਹੀ ਹਾਂ, ਅਜਿਹਾ ਵਰਤਾਰਾ ਭੋਲੀ ਨਾਲ ਨਹੀਂ ਹੋਣ ਦਿਆਂਗੀ। ਉਹਨੇ ਬੜੇ ਆਤਮ ਵਿਸ਼ਵਾਸ ਨਾਲ ਕਿਹਾ, ਅੰਕਲ, ਮੈਂ ਪ੍ਰਣ ਕਰਦੀ ਹਾਂ ਕਿ ਆਪਣੀ ਬੱਚੀ ਦਾ ਵਿਆਹ ਅਜਿਹੇ ਕਿੱਲਿਆਂ ਵਾਲੇ ਘਰ ਹਰਗਿਜ਼ ਨਹੀਂ ਹੋਣ ਦਿਆਂਗੀ ਜਿੱਥੇ ਸ਼ਰਾਬ, ਅਫੀਮ, ਭੁੱਕੀ ਆਦਿ ਨਸ਼ਿਆਂ ਦੀ ਗੰਧ ਆ ਰਹੀ ਹੋਵੇ।
ਕੁਝ ਦੇਰ ਚੁੱਪ ਰਹਿਣ ਪਿੱਛੋਂ ਉਹਨੇ ਬੜੇ ਹੀ ਨਰਮੇ ਨਾਲ ਗੱਲ ਅੱਗੇ ਤੋਰੀ। ਹੁਣ ਮੇਰੇ ਲਈ ਉਹ ਸਾਹ ਘੁੱਟਵੇਂ ਮਾਹੌਲ 'ਚ ਰਹਿਣਾ ਬਹੁਤ ਮੁਸ਼ਕਿਲ ਹੋ ਗਿਆ, ਜਿੱਥੇ ਨਿੱਤ ਨਵੇਂ ਦਿਨ ਮੇਰੀਆਂ ਸਦਰਾਂ ਮਧੋਲੀਆਂ ਜਾਂਦੀਆਂ ਨੇ। ਮੈਂ ਆਪਣੀ ਤਨਖਾਹ ਦਾ ਇੱਕ ਵੀ ਪੈਸਾ ਨਸ਼ਿਆਂ ਦੀ ਵਰਤੋਂ ਲਈ ਬਰਬਾਦ ਹੁੰਦਾ ਨਹੀਂ ਦੇਖ ਸਕਦੀ। ਜਦੋਂ ਵੀ ਕੋਈ ਕਰਜ਼ਾ ਵਸੂਲੀ ਵਾਲਾ ਘਰ ਆਉਂਦਾ ਹੈ, ਦੋਵੇਂ ਪਿਓ ਪੁੱਤ ਪਿਛਲੇ ਦਰਵਾਜ਼ਿਓਂ ਬਾਹਰ ਨਿਕਲ ਜਾਂਦੇ ਨੇ। ਕਈ ਵਾਰ ਤਾਂ ਮੈਨੂੰ ਇਕੱਲੀ ਦੇਖ ਕੇ ਬੇਗਾਨੇ ਆਦਮੀ ਮੇਰੀ ਇੱਜ਼ਤ ਵੱਲ ਵੀ ਤੱਕਣੋਂ ਗੁਰੇਜ਼ ਨਹੀਂ ਕਰਦੇ। ਅੰਕਲ, ਮੈਂ ਆਪਣੀ ਬੱਚੀ ਨੂੰ ਅਜਿਹੀ ਗੰਦੀ ਮਾਨਸਿਕਤਾ ਨਾਲ ਭਰੇ ਹੋਏ ਪ੍ਰਦੂਸ਼ਿਤ ਵਾਤਾਵਰਣ ਚੋਂ ਸਦਾ ਲਈ ਕੱਢ ਕੇ ਸਵੱਛ ਜੀਵਨ ਪ੍ਰਦਾਨ ਕਰਨਾ ਚਾਹੁੰਦੀ ਹਾਂ। ਅੰਕਲ, ਕਿੰਨੀ ਸ਼ਰਮ ਦੀ ਗੱਲ ਆ ਕਿ ਜਿਸ ਘਰ ਵਿੱਚ ਪਤਨੀ ਦੀ ਕਮਾਈ ਦੀ ਸ਼ਰਾਬ ਪੀ ਕੇ ਧੁੱਤ ਹੋਇਆ ਪਤੀ ਆਪਣੀ ਮਾਸੂਮ ਬੱਚੀ ਦੇ ਜਾਗਦਿਆਂ ਉਹਦੀ ਮਾਂ ਨਾਲ ਬਲਾਤਕਾਰ ਕਰਦਾ ਹੋਵੇ, ਉਸ ਘਰ ਵਿੱਚ ਨਿੱਤ ਵੱਢੀ ਟੁੱਕੀ ਜਾਂਦੀ ਜ਼ਿੰਦਗੀ ਨੂੰ ਕਿਵੇਂ ਜੀਆ ਜਾ ਸਕਦਾ ਹੈ? ਰੋਜ਼-ਰੋਜ਼ ਝੁਰ-ਝੁਰ ਕੇ ਮਰਦੇ ਰਹਿਣਾ ਹੁਣ ਮੇਰੀਆਂ ਵਿਦਰੋਹੀ ਭਾਵਨਾਵਾਂ ਹੋਰ ਸਹਿਣ ਨਹੀਂ ਕਰ ਸਕਦੀਆਂ। ਮੈਂ ਆਪਣੇ ਨਿਰਲੱਜ ਪਤੀ ਨੂੰ ਤਲਾਕ ਦੇ ਕੇ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰਨ ਦਾ ਫੈਸਲਾ ਕਰ ਲਿਆ। ਮੈਂ ਮਨਜੀਤ ਦੀਆਂ ਗੱਲਾਂ ਆਪਣਾ ਸਿਰ ਝੁਕਾ ਕੇ ਸੁਣ ਰਿਹਾ, ਪਰ ਮਨਜੀਤ ਆਪਣਾ ਸਿਰ ਉੱਚਾ ਚੁੱਕ ਕੇ ਆਪਣਾ ਅਟੱਲ ਫੈਸਲਾ ਸੁਣਾ ਚੁੱਕੀ ਆ। ਅਸੀਂ ਸਬਜ਼ੀ ਵਾਲੇ ਤੋਂ ਆਲੂ ਖਰੀਦਦੇ ਵਕਤ ਵੀ ਬਹੁਤ ਨਾਪ-ਤੋਲ ਕਰਦੇ ਹਾਂ, ਪੈਸੇ ਘਟਾਉਂਦੇ ਹਾਂ, ਵਧਾਉਂਦੇ ਹਾਂ, ਪਰ ਜਦੋਂ ਧੀ ਦੇਣ ਦੀ ਵਾਰੀ ਆਉਂਦੀ ਹੈ ਤਾਂ ਅੱਖਾਂ ਬੰਦ ਕਰ ਲੈਂਦੇ ਹਾਂ। ਕੁਝ ਨਹੀਂ ਦੇਖਦੇ ਕਿ ਮੁੰਡੇ ਦਾ ਪਰਿਵਾਰ ਕਿਹੋ ਜਿਹਾ, ਮੁੰਡਾ ਕਿਹੋ ਜਿਹਾ, ਉਹਦੇ ਮਾਂ-ਬਾਪ ਕਿਹੋ ਜਿਹੇ ਨੇ। ਧੀ ਵੀ ਤੁਹਾਡੀ ਅੰਸ਼ ਹੁੰਦੀ ਹੈ, ਸੋਚ ਸਮਝ ਕੇ ਕਿਸੇ ਦੇ ਹੱਥਾਂ 'ਚ ਦਿਓ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਿਵੇਂ ਦੀ ਲੱਗੀ ਜੀ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ। ਆਡੀਓ ਪੰਜਾਬੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ। ਆਪਣੇ ਵਿਚਾਰ ਦੇਣਾ ਬਿਲਕੁਲ ਨਾ ਭੁੱਲਣਾ ਜੀ।